ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਬੁੱਟਰ ਰੋਡ ਉੱਪਰ ਇੱਕ ਵੱਡੇ ਸ਼ੋਰੂਮ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਅੱਗ ਲੱਗ ਗਈ ਸੀ ਤੇ ਸ਼ੋਰੂਮ ਦੇ ਮਾਲਕਾਂ ਰਜੀਵ ਭਾਟੀਆ ਤੇ ਸੰਜੀਵ ਭਾਟੀਆ ਨੇ ਉਹਨਾਂ ਦੀ ਦੁਕਾਨ ਦੇ ਨਾਲ ਰਹਿੰਦੇ ਦ- ਕਿਰਾਏਦਾਰ ਦੁਕਾਨਦਾਰ ਲਖਵਿੰਦਰ ਸਿੰਘ ਨੂੰ ਅੱਗ ਲਗਾਉਣ ਦੇ ਦੋਸ਼ ਲਗਾਏ ਸੀ। ਦੁਕਾਨ ਮਾਲਕਾਂ ਦੀ ਸ਼ਿਕਾਇਤ ਦੇ ਆਧਾਰ ਉੱਤੇ ਥਾਣਾ ਕਾਦੀ ਦੀ ਪੁਲਿਸ ਨੇ ਲਖਵਿੰਦਰ ਸਿੰਘ ਦੇ ਉੱਪਰ ਵੀ ਮਾਮਲਾ ਦਰਜ ਕਰ ਲਿਆ ਸੀ ਤੇ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਲਖਵਿੰਦਰ ਸਿੰਘ ਇਹਨਾਂ ਦੋਸ਼ਾਂ ਦੇ ਵਿੱਚ ਬੇਕਸੂਰ ਸਾਬਤ ਹੋਇਆ, ਪਰ ਇਸ ਦੌਰਾਨ ਥਾਣਾ ਕਾਦੀਆਂ ਦੀ ਪੁਲਿਸ ਦੇ ਵੱਲੋਂ ਮਾਲਕ ਧਿਰ ਦੀ ਮਿਲੀ ਭੁਗਤ ਦੇ ਨਾਲ ਲਖਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਅਤੇ ਲਖਵਿੰਦਰ ਸਿੰਘ ਨੂੰ ਭਗੌੜਾ ਤੱਕ ਕਰਾਰ ਦੇ ਕੇ ਉਹਨਾਂ ਦੀ ਧੀ ਅਤੇ ਜਵਾਈ ਦੇ ਉੱਪਰ ਮਾਮਲਾ ਦਰਜ ਕਰ ਦਿੱਤਾ ਗਿਆ ਸੀ ਅਤੇ ਹੁਣ ਕੁਝ ਦਿਨ ਪਹਿਲਾਂ ਹੀ ਉਸ ਨੂੰ ਕਿਸੇ ਨੇ ਰਾਹ ਵਿੱਚ ਘੇਰ ਕੇ ਸੱਟਾਂ ਮਾਰ ਕੇ ਗੰਭੀਰ ਤੌਰ ਤੇ ਜ਼ਖਮੀ ਵੀ ਕੀਤਾ ਅਤੇ ਹੁਣ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪਰਿਵਾਰਕ ਮੈਂਬਰ ਦਾ ਕਹਿਣਾ ਹੈ ਕਿ ਉਸੇ ਰੰਜਿਸ਼ ਦੇ ਤਹਿਤ ਲਖਵਿੰਦਰ ਸਿੰਘ ਉੱਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਨਾ ਹੀ ਉਸ ਦੇ ਧੀ ਅਤੇ ਜਵਾਈ ਉੱਪਰ ਦਰਜ ਕੀਤਾ ਗਿਆ ਮਾਮਲਾ ਰੱਦ ਕੀਤਾ ਜਾ ਰਿਹਾ। ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲਖਵਿੰਦਰ ਸਿੰਘ ਪਿਛਲੇ ਤੀਹ ਸਾਲਾਂ ਤੋਂ ਕਿਰਾਏ ਉੱਤੇ ਦੁਕਾਨ ਕਰਦਾ ਸੀ। ਉਸ ਉੱਪਰ ਅੱਗ ਲਗਾਉਣ ਦਾ ਦੋਸ਼ ਲਗਾਉਣ ਤੋਂ ਬਾਅਦ ਲਖਵਿੰਦਰ ਸਿੰਘ ਕੋਲੋਂ ਦੁਕਾਨ ਛੁਡਵਾ ਕੇ ਉਸ ਦੀ ਰੋਜੀ ਰੋਟੀ ਵੀ ਬੰਦ ਕਰਵਾ ਦਿੱਤੀ ਗਈ। ਇਸ ਨਿਰਾਸ਼ਾ ਦੇ ਆਲਮ ਦੇ ਵਿੱਚ ਲਖਵਿੰਦਰ ਸਿੰਘ ਅਤੇ ਉਸ ਦਾ ਪਰਿਵਾਰ ਬਹੁਤ ਗੁਰਬਤ ਵਾਲੀ ਜ਼ਿੰਦਗੀ ਜੀ ਰਿਹਾ ਸੀ। ਪਿਛਲੇ ਦਿਨੀ ਜਦੋਂ ਚੌਦਾਂ ਮਈ ਨੂੰ ਲਖਵਿੰਦਰ ਸਿੰਘ ਆਪਣੇ ਪਿੰਡ ਠੱਕਰ ਸੰਧੂ ਪਰਤ ਰਿਹਾ ਸੀ ਤਾਂ ਪਿੰਡ ਬੁੱਟਰ ਦੇ ਕੋਲ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਜ਼ਖਮੀ ਹਾਲਤ ਦੌਰਾਨ ਮਿਲਿਆ ਤੇ ਪਰਿਵਾਰ ਦੇ ਮੈਂਬਰਾਂ, ਪਤਨੀ ਅਤੇ ਧੀ ਉੱਤੇ ਨੇੜਲੇ ਰਿਸ਼ਤੇਦਾਰਾਂ ਨੇ ਕਿਹਾ ਕਿ ਲਖਵਿੰਦਰ ਸਿੰਘ ਨੂੰ ਸ਼ਾ- ਸਾਜ਼ਿਸ਼ ਦੇ ਤਹਿਤ ਦੁਕਾਨ ਦੇ ਮਾਲਕਾਂ ਦੇ ਵੱਲੋਂ ਕਥਿਤ ਤੌਰ ਉੱਤੇ ਜ਼ਖਮੀ ਕੀਤਾ ਗਿਆ। ਉਹਨਾਂ ਨੂੰ ਵਿਸ਼ਵਾਸ ਹੈ ਕਿ ਉਸ ਦਾ ਕੋਈ ਐਕਸੀਡੈਂਟ ਨਹੀਂ ਹੋਇਆ। ਉਹਨਾਂ ਨੇ ਦੱਸਿਆ ਕਿ ਲਖਵਿੰਦਰ ਸਿੰਘ ਇਸ ਵੇਲੇ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਇਹ ਸਮੁੱਚੀ ਪੰਚਾਇਤ ਠੱਕਰ ਸੰਧੂ ਦੀ ਇਕੱਤਰ ਹੋਈ ਹੈ ਅੱਜ, ਜੋ ਕਾਦੀਆਂ ਦੇ ਵਿੱਚ ਅੱਗ ਲੱਗੀ ਸੋਲਾਂ ਜਨਵਰੀ ਨੂੰ ਪੱਚੀ ਚ, ਉਹਦੇ ਸਬੰਧ ਚ ਇਕੱਠੀ ਹੋਈ ਆ। ਉਸ ਦਿਨ ਵੀ ਅਸੀਂ ਸਵੇਰੇ ਗਏ ਸੀ, ਐਸਐਚਓ ਸਾਹਿਬ ਨੂੰ ਮਿਲੇ ਸੀ। ਉਹਨਾਂ ਨੂੰ ਕਿਹਾ ਸੀ ਕਿ ਜੋ ਬੰਦਾ ਤੁਸੀਂ ਇਲਜ਼ਾਮ ਲਗਾਇਆ ਕਿ ਲਖਵਿੰਦਰ ਸਿੰਘ ਨੇ ਅੱਗ ਲਗਾਈ ਹੈ, ਇਹਨੇ ਬਿਲਕੁਲ ਨਹੀਂ ਲਗਾਈ। ਅਸੀਂ ਇਹਨਾਂ ਦੀ ਸਾਰਿਆਂ ਦੀ ਇਹਦੀ ਸਾਰੀ ਭਰਦੇ ਹਾਂ ਕਿ ਇਹ ਪਰਿਵਾਰ ਇਸ ਤਰ੍ਹਾਂ ਦਾ ਨਹੀਂਗਾ, ਇਹ ਸ਼ਰਾਰਤੀ ਕਦੀ ਵੀ ਨਹੀਂ ਇਹਨਾਂ ਨੇ ਕੀਤੀ ਕਦੀ ਵੀ ਸ਼ਰਾਰਤ। ਇਹ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਆ, ਇਹਨਾਂ ਦੇ ਪਰਿਵਾਰ ਦੇ ਵਿੱਚ ਵੀ ਹੁਣ ਵੀ ਹੈਗੇ ਆ। ਐਸਐਚਓ ਕੁਲਵਿੰਦਰ ਸਿੰਘ ਨੂੰ ਅਸੀਂ ਬਹੁਤ ਦਫਾ ਮਿਲੇ, ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਬਾਅਦ ਵਿੱਚ ਅਸੀਂ ਬਟਾਲਾ ਕਪਤਾਨ ਸਾਹਿਬ ਨੂੰ ਵੀ ਮਿਲੇ ਹਾਂ, ਉਹਨਾਂ ਨੇ ਵੀ ਅੱਗੇ ਇੱਕ ਕਹਿਤਾ ਕਿ ਤੁਹਾਡੀ ਦਰਖਾਸਤ ਜਿਹੜੀ ਅੱਗੇ ਮਾਰਕ ਕਰ ਦਿੱਤੀ ਗਈ ਹੈ, ਲੇਕਿਨ ਹੋਇਆ ਕੁਛ ਨਹੀਂ ਗਾ।
ਜਦੋਂ ਇਹ ਅੱਗ ਲੱਗੀ ਆ, ਉਸ ਤੋਂ ਬਾਅਦ ਦਬਾਅ ਪਾਉਣ ਵਾਸਤੇ ਲਖਵਿੰਦਰ ਸਿੰਘ ਦੀ ਧੀ ਜਵਾਈ ਨੂੰ ਵੀ ਇਹਨਾਂ ਨੇ ਉਹਦੇ ਤੇ ਵੀ ਪਰਚਾ ਕੀਤਾ। ਫਿਰ ਇਹ ਮਾਨਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਲਖਵਿੰਦਰ ਸਿੰਘ ਨੇ ਬਾਹਰ ਆਇਆ ਏ। ਇਹਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਗਈ, ਦਬਾਅ। ਜਿਸ ਦਿਨ ਅਸੀਂ ਅੱਗ ਲੱਗੀ ਆ, ਸਵੇਰੇ ਉਦਣ ਥਾਣੇ ਗਏ ਛੇ ਵਜੇ। ਉਹ ਪਾਰਟੀ ਨੂੰ ਅਸੀਂ ਕਿਹਾ ਕਿ ਤੁਹਾਡੀ ਅੱਗ ਲੱਗੀ ਆ ਤੇ ਤੁਸੀਂ ਅਸੀਂ ਇਹ ਸਾਬਤ ਕਰੋ, ਅਸੀਂ ਤੁਹਾਡਾ ਹਰਜਾਨਾ ਭਰਦੇ ਹਾਂ। ਉਹਨੇ ਆਉਂਦਿਆਂ ਹੀ ਇਹ ਗੱਲ ਕਹੀ ਆ ਕਿ ਸਾਡਾ ਫੈਸਲਾ ਤਾਂ ਵਾ ਇਹ ਦੁਕਾਨ ਤੋਂ ਬਾਹਰ ਹੋਵੇ। ਮੈਂ ਉਹਨਾਂ ਨੂੰ ਕਿਹਾ, ਭਾਈ ਸਾਹਿਬ, ਜੇ ਅੱਗ ਤੁਹਾਡੀ ਲੱਗੀ ਆ, ਨੁਕਸਾਨ ਤੁਹਾਡਾ ਹੋਇਆ, ਤੇ ਤੁਸੀਂ ਲਖਵਿੰਦਰ ਸਾਬਤ ਕਰੋ ਕਿ ਇਹਨੇ ਅੱਗ ਲਾਈ ਆ ਤੇ ਅਸੀਂ ਤੁਹਾਡਾ ਨੁਕਸਾਨ ਭਰਦੇ ਹਾਂ। ਲੇਕਿਨ ਉਹ ਇਸ ਗੱਲ ਤੇ ਆਮਾਦਾ ਸੀ ਕਿ ਇਹ ਦੁਕਾਨ ਖਾਲੀ ਕਰੇ ਫਿਰ ਸਾਡਾ ਫੈਸਲਾ। ਜਿਹੜਾ ਕਿ ਕਹਿ ਰਹੇ ਕਿ ਕਰੋੜਾਂ ਦਾ ਨੁਕਸਾਨ ਹੋਇਆ, ਉਹ ਉਸੇ ਟਾਈਮ ਭੁੱਲ ਗਏ। ਲੇਕਿਨ ਇਹ ਸਾਫ਼-ਸਾਫ਼ ਸਾਜ਼ਿਸ਼ ਆ। ਅੱਜ ਤੱਕ ਵੀ ਪੁਲਿਸ ਇਹ ਜਿਹੜੀ ਆ ਸਾਬਤ ਨਹੀਂ ਕਰ ਸਕੀ ਕਿ ਅੱਗ ਲਖਵਿੰਦਰ ਸਿੰਘ ਨੇ ਲਾਈ ਹੈ। ਉਹ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦਾ। ਹੁਣ ਵੀ ਹਸਪੀਟਲ ਦੇ ਵਿੱਚ ਆ, ਕਾਦੀਆਂ ਜਾਂਦਿਆਂ ਉਹਨੂੰ ਰਸਤੇ ਵਿੱਚ ਸੱਟਾਂ ਲੱਗੀਆਂ, ਪਤਾ ਨਹੀਂ ਕਿਸ ਤਰ੍ਹਾਂ ਲੱਗੀਆਂ, ਰਸਤੇ 'ਚ ਪਿਆ ਮਿਲਿਆ ਸਾਨੂੰ ਤੇ ਆਪਣੀ ਲਾਈਫ ਦੇ ਨਾਲ ਜੂਝ ਰਿਹਾ ਗੁਰਦਾਸਪੁਰ ਦੇ ਵਿੱਚ। ਬਹੁਤ ਹੀ ਹਾਲਤ ਉਹਦੀ ਨਾਜ਼ੁਕ ਆ, ਪਰਿਵਾਰ ਵੀ ਬਹੁਤ ਹੀ ਗਰੀਬ ਆ। ਅਸੀਂ ਪ੍ਰਸ਼ਾਸਨ ਤੋਂ ਇਹ ਦਰਖਾਸਤ ਕਰਦੇ ਹਾਂ ਕਿ ਇਹਦੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ ਔਰ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਬੇਲ ਦਿੱਤੀ ਹੈ।
ਮੇਰਾ ਪਿੰਡ ਠੱਕਰ ਸੰਧੂ, ਮੇਰਾ ਨਾਮ ਬਲਜਿੰਦਰ ਕੌਰ। ਮੇਰੇ ਘਰ ਵਾਲੇ ਦੀ ਗੱਲ ਵਾ, ਮਤਲਬ ਸਾਡੀ ਚਾਲੀ ਪੰਜਾਹ ਸਾਲ ਤੋਂ ਸਾਡੀ ਦੁਕਾਨ ਹੀ ਕਾਦੀਆਂ। ਉਹਨਾਂ ਨੇ ਮਤਲਬ ਝੂਠ ਸਾਡੇ ਤੇ ਪਰਚਾ ਕਟਵਾ ਕੇ, ਅੱਗ ਲੱਗੀ ਉਹਨਾਂ ਦੀ ਦੁਕਾਨ ਨੂੰ, ਸਾਡੀ ਅੱਗ ਠੀਕ, ਸਾਡੀ ਦੁਕਾਨ ਠੀਕ ਸੀ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾ ਕੇ ਦੁਕਾਨ ਖਾਲੀ ਕਰਾਉਣ ਮਾਰਿਆ। ਝੂਠਾ ਪਰਚਾ ਕਰਵਾ ਕੇ ਮੇਰੀ ਬੇਟੀ ਤੇ ਕਰਵਾਇਆ, ਉਹਦਾ ਮੁੰਡਾ ਹਸਪਤਾਲ ਦਾਖਲ ਸੀ, ਉਹ ਤੇ ਵੀ ਪਰਚਾ ਕਰਵਾਇਆ। ਅਸੀਂ ਉਹ ਜ਼ਮਾਨਤ ਕਰਵਾਈ, ਚਲੋ ਵਕੀਲਾਂ ਕੋਲ ਜਾਣ ਡਏ ਸੀ। ਮੁੜ ਕੇ ਉਹਨਾਂ ਨੇ ਰ- ਮਿਲੀ ਭੁਗਤ ਨਾਲ ਜਿਹੜੀ ਪੁਲਿਸ ਵਾ ਕਾਦੀਆਂ ਦੀ, ਉਹਨਾਂ ਨੇ ਵੀ ਨਾਲ ਰਲ ਕੇ ਸਾਡੀ ਦੁਕਾਨ ਢਾਹ ਦਿੱਤੀ। ਢਾਹ ਕੇ ਉਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ। ਅਸੀਂ ਵਕੀਲਾਂ ਵੱਲ ਤੁਰੇ ਫਿਰਨ ਡਏ ਹਾਂ। ਹੁਣ ਉਹਨਾਂ ਨੇ ਆਹ ਵਾਲਾ ਕੰਮ ਕਰਵਾਤਾ ਵਾ। ਚਲੋ ਸੱਟ ਪਤਾ ਨਹੀਂ ਹੁਣ ਡਿੱਗੇ ਆ, ਪਰ ਇਹ ਆ ਮੈਨੂੰ ਉਹਨਾਂ ਤੇ ਸ਼ੱਕ ਵਾ ਕਿ ਉਹਨਾਂ ਨੇ ਲਵਾਈ, ਇਹੋ ਹੀ ਦੌੜੇ ਭੱਜੇ ਫਿਰਨ ਡਏ ਸੀ, ਇਕੱਲੇ ਹੈਗੇ ਸੀ। ਮੈਂ ਤੇ ਇਸ ਤਰ੍ਹਾਂ ਹੀ ਉਹ ਚਾਰ ਮਹੀਨੇ ਹੋ ਗਏ ਸਾਨੂੰ ਵਿਹਲੇ ਬੈਠਿਆਂ ਨੂੰ, ਸਾਨੂੰ ਕੁਛ ਨਹੀਂ ਦੁਕਾਨ ਦਾ ਦਿੱਤਾ ਵੀ ਨਾ ਕੁਛ ਦਿੱਤਾ ਵਾ ਤੇ ਨਾ ਦੁਕਾਨ ਦੇਣ ਡਏ ਆ। ਤੇ ਇਸ ਤਰ੍ਹਾਂ ਇਹ ਗੱਲ ਵਾ।
ਜਿਹੜਾ ਕਿ
ਫੇਰ ਉਹਨਾਂ ਨੇ ਕੋਈ ਕਿਸੇ ਨੇ ਧਮਕੀ ਵਾਲੀ ਚਿੱਠੀ ਸੁੱਟੀ, ਫੇਰ ਵੀ ਮੇਰੇ ਘਰ ਵਾਲੇ ਨੂੰ ਚੁੱਕ ਕੇ ਲੈ ਗਏ, ਪੁਲਿਸ ਚੁੱਕ ਕੇ ਲੈ ਗਈ। ਉਹ ਬੰਦਾ ਲੱਭ ਵੀ ਗਿਆ, ਉਹ ਬਕ ਵੀ ਗਿਆ। ਉਹਨਾਂ ਨਾਲ ਪੈਸੇ ਧੇਲੇ ਦਾ ਦੇਣ ਲੈਣ ਕਰਕੇ ਤੇ ਉਹਨਾਂ ਨੇ ਮਾਮਲਾ ਜਿਹੜਾ ਰਫਾ ਦਫਾ ਕਰਤਾ। ਸਾਨੂੰ ਫੇਰ ਕੁਛ ਨਹੀਂ ਦੇਣ ਡਏ, ਸਾਡੇ ਤੇ ਫੇਰ ਇਸ ਤਰ੍ਹਾਂ ਹੀ ਕਰਨ ਡਏ। ਹੁਣ ਸੱਟ ਵੀ ਲੱਗ ਗਈ ਆ, ਹੁਣ ਮੈਨੂੰ ਤੇ ਸ਼ੱਕ ਇਹਨਾਂ ਨੇ ਲਾਈ ਆ।
ਚਿੱਠੀ ਕਿਹਦੀ ਸੀ ਉਹ?
ਚਿੱਠੀ ਦੇ ਗੋਲਡੀ ਬਰਾੜ ਦੇ ਨਾਂ ਤੇ ਧਮਕੀ ਵਾਲਾ ਪੱਥਰ ਲਿਖਿਆ ਸੀ ਤੇ ਨਾ ਮੁੜ ਕੇ ਪੁਲਿਸ ਸਾਨੂੰ।
ਕਿਹੜੀ ਕਿਹੜੀ ਪੁਲਿਸ ਤੇ ਕਿੱਥੇ ਪਰਚਾ ਦਰਜ ਹੋਇਆ ਸੀ?
ਕਾਦੀਆਂ ਵਾਲੀ ਪੁਲਿਸ ਸੀ, ਕਾਦੀਆਂ ਵਾਲੀ ਪੁਲਿਸ।
ਅਜੇ ਥਾਣੇ ਪਰਚਾ ਦਰਜ ਹੋਇਆ?
ਹਾਂਜੀ, ਕਾਦੀਆਂ ਵਾਲੀ।
ਤੇ ਕੋਈ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਜਾਂ ਕਿਸੇ ਨੂੰ ਅੱਜ ਤੱਕ ਮਿਲੇ?
ਅਸੀਂ ਬਹੁਤ ਹੀ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਕੇ। ਅਸੀਂ ਸਾਰੀ ਪੁਲਿਸ ਕੋਲ, ਅਸੀਂ ਜਿੱਥੇ ਐਸਪੀ ਕੋ, ਡੀ ਐਸਪੀ ਕੋ, ਸਾਰਿਆਂ ਕੋ ਗਏ। ਕਿਸੇ ਪ੍ਰਸ਼ਾਸਨ, ਪੁ- ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਸਾਡੀ ਸੁਣੀ। ਅਸੀਂ ਤੇ ਬਹੁਤ ਹੀ ਦੁਖੀ ਆ, ਬਹੁਤ ਹੀ ਜ਼ਿਆਦਾ ਦੁਖੀ ਆ ਅਸੀਂ। ਅਸੀਂ ਚਾਰ ਮਹੀਨੇ ਹੋ ਗਏ, ਹੁਣ ਜ਼ਿੰਦਗੀ ਮੌਤ ਦਾ ਸਵਾਲ ਆ।
ਕੀ ਹੁਣ ਤੁਹਾਡੇ ਘਰ ਵਾਲੇ ਨੂੰ ਪ੍ਰੋਬਲਮ ਹਸਪੀਟਲ ਵਿੱਚ?
ਹੁਣ ਇਹਨਾਂ ਨੂੰ ਸਿਰ 'ਚ ਸੱਟ ਲੱਗੀ ਹੈ।
ਕਿਸ ਤਰ੍ਹਾਂ ਕੋਈ ਪਤਾ ਲੱਗਾ?
ਪਤਾ ਨਹੀਂ ਲੱਗਾ, ਪਰ ਮੈਨੂੰ ਇਹਨਾਂ ਤੇ ਸ਼ੱਕ ਵਾ, ਦੁਕਾਨ ਵਾਲਿਆਂ ਤੇ ਸ਼ੱਕ ਆ। ਇਹ ਦੁਕਾਨ ਖਾਲੀ ਚ ਕਰਾਉਣਾ ਚਾਹੁੰਦੇ ਸਾਡੇ ਕੋਲੋਂ ਵੀ ਇਹਨਾਂ ਨੇ ਹੀ ਮਰਵਾਇਆ।
ਮਰਵਾਇਆ ਇਹਨਾਂ ਨੇ।
ਡਿੱਗਣ ਕਰਕੇ ਸੱਟ ਨਹੀਂ ਲੱਗ ਸਕਦੀ ਇੰਨੀ।
ਇੰਨੀ ਸੱਟ ਸਾਡੇ ਭਰਾ ਨੂੰ ਡਿੱਗਣ ਕਰਕੇ ਨਹੀਂ ਲੱਗ ਸਕਦੀ।
ਡਿੱਗਣ ਕਰਕੇ ਨਹੀਂ ਕੋਈ ਬੀਪੀ ਨਹੀਂ ਵੱਧਦਾ, ਕੁਛ ਨਹੀਂ, ਸਭ ਠੀਕ ਆ।
ਹਾਂ,
ਡਾਕਟਰ ਹੁਣ ਕੀ ਕਹਿੰਦੇ ਤੁਹਾਨੂੰ?
ਡਾਕਟਰ ਹੁਣ ਕਹਿੰਦੇ ਇੱਕ ਦੋ ਮਹੀਨੇ, ਛੇ ਵੀ ਲੱਗ ਸਕਦੇ ਆ, ਦੋ ਵੀ ਲੱਗ ਸਕਦੇ, ਹੋਸ਼ 'ਚ ਆਉਣਗੇ ਤੇ ਫੇਰ ਪਤਾ ਲੱਗੂਗਾ।
ਇਹਦੀ ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ ਕਿਸੇ ਹੁਣ ਜਿਹੜੀ ਹੋਈ?
ਹਾਂਜੀ, ਅਸੀਂ ਸੇਖਵਾਂ ਥਾਣੇ ਦਰਖਾਸਤ ਦੇ ਕੇ ਆਏ ਆ ਤੇ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਦਿੱਤਾ ਜਾਏ।
ਛੇਖਵੇਂ ਗਏ ਹਾਂ ਜੀ। ਸਾਰੇ ਕੋਈ ਸੁਣਦਾ ਹੀ ਨਹੀਂਗਾ।
ਇਹ ਸੋਲਾਂ ਇੱਕ ਪੱਚੀ ਦੀ ਰਾਤ ਹੈ, ਜਦੋਂ ਦੁਕਾਨ ਨੂੰ ਕੋਈ ਕਰੀਬ ਰਾਤ ਕਾਫੀ ਟਾਈਮ ਦੇ ਬਾਅਦ ਜਿਹੜੀ ਅੱਗ ਲੱਗੀ, ਹਨੇਰ ਸਾਰੀ ਹੋ ਗਿਆ ਤਕਰੀਬਨ। ਤੇ ਉਹਦੇ ਵਿੱਚ ਪਹਿਲਾਂ ਤੇ ਦੋਵੇਂ ਧਿਰਾਂ ਨੂੰ ਬੈਠ ਕੇ ਥਾਣੇ ਤੇ ਇਹ ਦੇਖਿਆ ਗਿਆ ਕਿ ਅੱਗ ਪਤਾ ਨਹੀਂ ਕੋਈ ਚੰਗਿਆੜੀ ਨਾਲ ਲੱਗੀ ਜਾਂ ਉਸ ਤਰ੍ਹਾਂ ਲੱਗੀ ਹੈ ਨਾ। ਤੇ ਫਿਰ ਜਦੋਂ ਵੀਡੀਓ ਚੈੱਕ ਕੀਤੀਆਂ ਗਈਆਂ, ਵੀਡੀਓ ਵਿੱਚ ਬੰਦਾ ਅੱਗ ਲਾਉਂਦਾ ਜਿਹੜਾ ਉਹ ਦਿਖਾਈ ਦਿੱਤਾ। ਜਿਹੜਾ ਮਦਈ ਪਾਰਟੀ ਸੀਗੀ, ਉਹਨਾਂ ਨੇ ਇਹ ਬਿਆਨ ਵੀ ਲਿਖਤੀ ਦਿੱਤਾ ਕਿ ਜਿਹੜੀ ਇਹ ਅੱਗ ਲਗਾ ਰਿਹਾ, ਇਹ ਸਾਡਾ ਮੁਲਜ਼ਮ ਜਿਹੜਾ ਉਹ ਲਖਵਿੰਦਰ ਸਿੰਘ ਹੀ ਹੈ। ਤੇ ਲਖਵਿੰਦਰ ਸਿੰਘ ਜਿਹੜਾ ਸਾਡੇ ਕੋਲ ਕਾਫੀ ਦੇਰ ਫੜਿਆ ਨਹੀਂ ਗਿਆ, ਅਸੀਂ ਕਾਫੀ ਕੋਸ਼ਿਸ਼ ਕੀਤੀ। ਉਹਦੇ ਬਿਹਾਫ ਤੇ ਫਿਰ ਪਨਾਹ ਦੇਣ ਦੇ ਵਿੱਚ ਜਿਹੜਾ ਵਾ ਇਹਦੇ ਧੀ ਜਵਾਈ ਜਿਹੜੇ ਜੋ ਨਾਮਜ਼ਦ ਹੋਏ ਸੀਗੇ, ਤੇ ਉਹ ਜਿਹੜਾ ਹਾਈ ਕੋਰਟ ਤੱਕ ਵੀ ਇਹੀ ਗੱਲ ਹੀ, ਮਾਨਯੋਗ ਅਦਾਲਤ ਹਾਈ ਕੋਰਟ ਦੇ ਵਿੱਚ ਵੀ ਇਹੀ ਗੱਲ ਹੋਈ ਕਿ ਜਿਹੜੀ ਇਹ ਅੱਗ ਲੱਗੀ ਹੈ, ਇਹਦੇ ਵਿੱਚ ਹੋਪ ਉਹ ਸਾਰੇ ਜਿਹੜੇ ਫੋਟੋ 'ਚ ਵੀਡੀਓ 'ਚ ਆਉਂਦਾ ਉਹ ਲਖਵਿੰਦਰ ਸਿੰਘ ਹੀ ਹੈ। ਤੇ ਮਦਈ ਨੇ ਵੀ ਆਪਣਾ ਮਦਈ ਨੇ ਵੀ ਆਪਣਾ ਬਿਆਨ ਦਿੱਤਾ ਕਿ ਇਹ ਜਿਹੜੀ ਅੱਗ ਲਗਾਈ ਹੈ, ਇਹ ਮੇਰੇ ਇਹਦਾ ਝਗੜਾ ਚੱਲਦਾ ਸੀ, ਮੇਰੀ ਅੱਗ ਇੰਨੀ ਲਗਾਈ।
ਪਰਿਵਾਰ ਕਹਿੰਦਾ ਕਿ ਲਖਵਿੰਦਰ ਪੁਲਿਸ ਨੇ ਜਾਂਚ ਕੀਤੀ ਹੈ ਵੀ ਵੀਡੀਓ ਕਲਿੱਪ ਲਖਵਿੰਦਰ ਸਿੰਘ ਦੀ ਸੀ?
ਬਿਲਕੁਲ, ਅਸੀਂ ਇਹ ਪਹਿਲਾਂ ਕਹਿ ਚੁੱਕੇ ਹਾਂ ਮਾਨਯੋਗ ਅਦਾਲਤ ਦੇ ਵਿੱਚ ਵੀ ਵੀ ਹੋਪ ਉਹ ਜਿਹੜੇ ਆ ਉਹ ਲਖਵਿੰਦਰ ਸਿੰਘ ਨਾਲ ਮੈਚ ਕਰਦੇ ਆ।
ਬਾਅਦ ਵਿੱਚ ਚਿੱਠੀ ਸੁੱਟਣ ਦਾ ਇੱਕ ਮਾਮਲਾ ਸਾਹਮਣੇ ਆਇਆ, ਉਹ 'ਚ।
ਜਿਹੜੀ
ਚਿੱਠੀ ਨਾਲ ਕੋਈ ਇਹਦਾ ਕੋਈ ਲੈਣ ਦੇਣ ਨਹੀਂ ਹੈਗਾ, ਇਹ 'ਚ ਕੋਈ ਕਾਰਨ ਸਾਹਮਣੇ ਨਹੀਂ ਆਇਆ।
ਚਿੱਠੀ
ਉਹ ਬੰਦਾ ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਸੀ, ਉਹਨਾਂ ਦੀ ਦੁਕਾਨ ਵੀ ਆਹਮੋ ਸਾਹਮਣੇ ਹੈ ਤੇ ਡਿਪਰੈਸ਼ਨ ਕਰਕੇ ਜਿਹੜਾ ਵੀ ਕੰਮ ਹੋਇਆ, ਬਾਕੀ ਇਹ ਅੱਗ ਨਾਲ ਉਹਦਾ ਕੋਈ ਸੰਬੰਧ ਨਹੀਂ ਹੈਗਾ।
ਤੇ ਪਰਿਵਾਰ ਕਹਿ ਰਿਹਾ ਵੀ ਚਿੱਠੀ ਸੁੱਟਣ ਵਾਲੇ ਦਾ ਤੇ ਇਹ ਦੁਕਾਨਾਂ ਦਾ ਕੋਈ ਕੋਈ ਸਮਝੌਤਾ ਹੋ ਚੁੱਕਾ।
ਇਹ ਮੇਰੇ ਨੋਟਿਸ ਕੋਈ ਨਹੀਂ ਹੈਗਾ।
ਤੇ ਇਹ ਜਿਹੜੀਆਂ ਇਹ ਜਿਹੜੀ ਫਰੋਤੀ ਜਾਂ ਜਾਂ ਇਹ ਚਿੱਠੀ ਸੁੱਟੀ ਗਈ ਆ, ਇਹਦੇ ਵਿੱਚ ਕੋਈ ਕਲੀਅਰ ਨਹੀਂ ਹੋਇਆ ਵੀ ਕੌਣ ਬੰਦੇ ਸੀ।
ਇਹ ਤਾਂ ਬੰਦਾ ਪਹਿਲਾਂ ਹੀ ਫੜ ਕੇ ਅੰਦਰ ਦੇ ਜਿਹੜਾ ਉਹਨੂੰ ਦੇ ਦਿੱਤਾ, ਉਹ ਅਰੈਸਟ ਪਾ ਲਈ,
ਤੇ ਨੌਕਰ ਤੇ ਉਹਨਾਂ ਦਾ ਕਹਿਣਾ ਵੀ ਨੌਕਰ ਨੂੰ ਚਿੱਠੀ ਬਣਾਉਣ ਵਾਲਾ ਬੰਦਾ ਜਿਹੜਾ ਸੀਗਾ, ਉਹ ਮੁੰਡਾ ਸੀ ਦੁਕਾਨ ਵਾਲਾ।
ਉਹਦੇ ਤੇ ਹੀ ਪਰਚਾ ਦਿੱਤਾ ਸੀ, ਦੁਕਾਨ ਵਾਲਾ ਜਿਹੜਾ ਉਹ ਅਰੈਸਟ ਪਈ ਉਹਦੀ। ਦੇਖੋ ਜੀ, ਇਹ ਜੋ ਮਦਈ ਨੇ ਬਾਈ ਨੇ ਪਰਚਾ ਦਰਜ ਕਰਾਇਆ, ਇਨਵੈਸਟੀਗੇਸ਼ਨ 'ਚ ਵੀ ਇਹ ਹੋਪ ਆਏ ਉਹਦੇ ਤੇ ਉਹ ਸਾਰਾ ਕੁਝ ਜਿਹੜਾ ਉਹਦੇ ਬਿਹਾਫ ਤੇ ਹੀ ਹੋਇਆ। ਕੰਪਲੇਨੈਂਟ ਜਿਹੜਾ ਸਾਰਾ ਸ਼ੱਕ ਜਿਹੜਾ ਇਹਦੇ ਤੇ ਜ਼ਾਹਰ ਕਰ ਰਿਹਾ।